ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਤੁਸੀਂ ਜਾਣਦੇ ਹੋ ਕਿ ਜਿਹੜਾ ਆਪਣੇ ਵੱਲੋਂ ਕੱਲ੍ਹ ਦਾ ਜਿਹੜਾ MLA ਸਾਹਿਬ ਦਾ ਕੋਠੀ ਦਾ ਘਿਰਾਓ ਦਾ ਪ੍ਰੋਗਰਾਮ ਰੱਖਿਆ ਗਿਆ ਸੀਗਾ, ਉਸ ਦੇ ਸਬੰਧ ਦੇ ਵਿੱਚ ਆਪਾਂ ਨੂੰ ਉਹਨਾਂ ਨੇ ਸਾਰੀ ਕਮੇਟੀ ਨੂੰ, ਜ਼ਿਲ੍ਹੇ ਦੀ ਕਮੇਟੀ ਨੂੰ ਬੁਲਾਇਆ ਸੀਗਾ ਔਰ ਉਹਨਾਂ ਨੇ ਜਦੋਂ ਕਮੇਟੀ ਉੱਥੇ ਗਏ ਤਾਂ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਹੜੀ ਤੁਹਾਡੀ ਮੰਗਾਂ ਦੇ ਪ੍ਰਤੀ ਜਿਹੜਾ ਜੋ ਵੀ ਤੁਹਾਡੀ ਮੰਗਾਂ ਨੇ ਉਸ ਦੇ ਸਬੰਧ ਦੇ ਵਿੱਚ ਜਿਹੜਾ 14 ਤਰੀਕ ਨੂੰ ਤੁਹਾਡੀ ਖੁਦ ਜਾ ਕੇ ਨਾਲ ਜਿਹੜੀ ਤੁਹਾਡੀ ਮੰਤਰੀ ਸਾਹਿਬ ਨਾਲ ਜਾ ਕੇ ਗੱਲ ਕਰਵਾਵਾਂਗਾ ਔਰ ਜੋ ਵੀ ਤੁਹਾਡੀ ਮੰਗਾਂ ਨੇ ਯੂਨੀਅਨ ਦੀਆਂ ਉਸ ਤੇ ਗੌਰ ਜ਼ਰੂਰ ਸਰਕਾਰ ਨੂੰ ਵਿਸ਼ਵਾਸ, ਮਤਲਬ ਉਹਨਾਂ ਨੂੰ ਵਿਸ਼ਵਾਸ ਦਿੱਤਾ ਗਿਆ ਕਿ ਜਿਹੜੀ ਜਲਦੀ ਤੋਂ ਜਲਦੀ ਇਹਨਾਂ ਤੇ ਜਿਹੜਾ ਤੁਹਾਡਾ ਹੱਲ ਕਰ ਦਿਆਂਗੇ। ਔਰ ਮੇਰੀ ਇੱਕ ਇਹ ਵੀ ਅਪੀਲ ਹੈ ਕਿ ਜਿਹੜਾ ਕੱਲ੍ਹ ਦਾ ਜਿਹੜਾ ਆਪਣਾ ਇੱਕ ਵਾਰੀ ਪ੍ਰੋਟੈਸਟ ਆ ਉਹ ਅਗਰ ਕੁਝ ਦਿਨਾਂ ਲਈ ਮੁਲਤਵੀ ਕਰ ਰਹੇ ਹਾਂ। ਅਗਰ MLA ਸਾਹਿਬ ਦੇ ਜੋ ਉਹਨਾਂ ਨੇ ਆਪਣਾ ਵਿਸ਼ਵਾਸ ਦਵਾਇਆ ਕਿ 14 ਤਰੀਕ ਨੂੰ ਜੇ ਉਹ ਆਪਣੀ ਮੀਟਿੰਗ ਨਹੀਂ ਕਰਵਾਉਂਦੇ ਤਾਂ ਆਉਣ ਵਾਲਾ ਫਿਰ ਜਿੱਦਾਂ 15 ਜਾਂ 16 ਤਰੀਕ ਨੂੰ ਦੇ ਵਿੱਚ ਤੁਹਾਨੂੰ ਕਮੇਟੀ ਵੱਲੋਂ ਕਾਲ ਦਿੱਤੀ ਜਾਊਗੀ। ਉਸ ਤੇ ਤੁਸੀਂ ਸਾਰਿਆਂ ਨੇ ਜ਼ਰੂਰ ਸਾਰਿਆਂ ਨੇ ਵੱਧ ਚੜ੍ਹ ਕੇ ਸਾਥ ਦੇਣਾ ਹੈ, ਕਿਉਂਕਿ ਤੁਹਾਡੇ ਸਾਥ ਦੇ ਨਾਲ ਜਿਹੜਾ ਪੇਪਰ ਹੈ ਔਰ ਇੱਕ ਅਥੈਂਟਿਕ ਪੇਪਰ ਜਿਹੜਾ ਆਪਾਂ ਲੈਣ ਦੇ ਵਿੱਚ ਕਾਮਯਾਬ ਹੋਵਾਂਗੇ। ਬਾਕੀ ਮੇਰੇ ਨਾਲ ਖੜੇ ਸਾਥੀ ਇਹ ਵੀ ਜਿਹੜੇ ਆਪਦੇ ਵਿਚਾਰ ਹੈ ਤੁਹਾਡੇ ਸਾਹਮਣੇ ਰੱਖਣਗੇ। ਹਾਂਜੀ, ਇੱਕ ਮੇਰੀ ਬੇਨਤੀ ਇਹ ਵੀ ਹੈ ਕਿ ਜਿੰਨੀ ਵੀ ਜਾਣਕਾਰੀ ਤੁਹਾਨੂੰ ਦਿੱਤੀ ਆਪਣੇ ਸਾਥੀਆਂ ਨੇ, ਜ਼ਿਲ੍ਹਾ ਕਮੇਟੀ ਨੇ, ਉਹ ਬਿਲਕੁਲ ਜਿਹੜਾ ਜੋ ਵੀ ਹੈ ਉਹਦੇ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਉਹਦੇ ਤੇ ਗੌਰ ਕਰਿਓ। ਔਰ ਇੱਕ ਮੇਰੀ ਨਿੱਕੀ ਜੀ ਛੋਟੀ ਜੀ ਅਪੀਲ ਸਾਡੀ ਯੂਨੀਅਨ ਵੱਲੋਂ ਕਿ ਯੂਨੀਅਨ ਹੈ ਜਿਹੜੀ ਫਾਈਨੈਂਸ਼ੀਅਲ ਸਪੋਰਟ ਔਰ ਫਿਜ਼ੀਕਲ ਸਪੋਰਟ ਨਾਲ ਦੋਨਾਂ ਨਾਲ ਚੱਲਦੀ ਹੈ, ਤਾਂ ਇੱਕ ਮੇਰੀ ਬੇਨਤੀ ਜ਼ਰੂਰ ਹੈ ਕਿ ਨੀਚੇ ਤੁਹਾਨੂੰ ਨੰਬਰ ਮੈਂਸ਼ਨ ਕੀਤਾ ਹੋਇਆ ਹੈ, ਉਹਦੇ ਤੇ ਤੁਸੀਂ ਜਿਹੜਾ ਫੰਡ ਦੀ ਬੇਨਤੀ ਜ਼ਰੂਰ ਕਰਿਓ, ਕਿਉਂਕਿ ਜਿਹੜੀ ਯੂਨੀਅਨ ਨੂੰ ਤੁਸੀਂ ਫੰਡ ਕਰੋਗੇ, ਫਾਈਨੈਂਸ਼ੀਅਲ ਸਪੋਰਟ ਕਰੋਗੇ, ਤਾਂ ਯੂਨੀਅਨ ਜਿਹੜੀ ਤੁਹਾਡਾ ਜਿਹੜਾ ਮੰਗਾਂ ਨੇ ਉਹਨਾਂ ਤੇ ਗੌਰ ਅੱਗੇ ਜਿਹੜਾ ਮਿਨਿਸਟਰ ਸਾਹਿਬ ਅੱਗੇ ਮੰਗਾਂ ਰੱਖੇਗੀ, ਕਿਉਂਕਿ ਮੀਟਿੰਗਾਂ ਦੇ ਵਿੱਚ ਹੱਲ ਹੁੰਦੇ ਆ। ਜੇ ਆਪਾਂ ਕਹੀਏ ਮੰਨ ਲਓ ਧਰਨਾ ਲਾ ਕੇ ਧਰਨੇ ਤੋਂ ਬਾਅਦ ਵੀ ਆਪਾਂ ਨੂੰ ਮੀਟਿੰਗ ਮਿਲਦੀ ਹੈ ਔਰ ਮੀਟਿੰਗ ਦੇ ਵਿੱਚ ਜਿਹੜੀ ਆਪਦੀ ਗੱਲ ਹੈ ਯੂਨੀਅਨ ਉਹ ਰੱਖ ਸਕਦੀ ਹੈ ਔਰ ਉਹ ਅਥੈਂਟਿਕ ਪੇਪਰ ਕਰਾਉਣ ਦੇ ਵਿੱਚ ਕਾਮਯਾਬ ਹੋਵਾਂਗੇ। ਧੰਨਵਾਦ।
ਦੋਸਤੋ, ਮੈਂ ਗੁਰਪ੍ਰੀਤ ਕੰਬੋਜ। ਜਿਵੇਂ ਕਿ ਰਾਹੁਲ ਜੀ ਨੇ ਗੱਲ ਕੀਤੀ ਹੈ ਕਿ ਅੱਜ ਅਸੀਂ ਜੋ ਸਾਨੂੰ ਸਮਾਂ ਦਿੱਤਾ ਗਿਆ ਸੀ ਕਮੇਟੀ ਨੂੰ ਕਿ PSTET union ਵਾਲਿਆਂ ਨੂੰ ਬੁਲਾਇਆ ਗਿਆ ਸੀ, ਜਿਹੜੇ ਮਤਲਬ JALALABAD ਵਿਖੇ ਆਪਣੇ ਗੋਲਡੀ ਕੰਬੋਜ MLA ਸਾਹਿਬ ਨੇ ਜੀ, ਉਹਨਾਂ ਨੇ ਆਪਾਂ ਨੂੰ ਬੁਲਾਇਆ ਸੀ। PSTET ਦੇ ਰਿਗਾਰਡਿੰਗ ਜੋ ਆਪਾਂ ਕੱਲ ਧਰਨਾ ਰੱਖਿਆ ਹੈ ਉਸ ਦੇ ਬਾਬਤ ਵੀ ਗੱਲ ਹੋਈ ਉੱਥੇ, ਤੇ ਆਪਣੀ ਇਹ ਗੱਲ ਹੋਈ ਕਿ ਜੋ ਨੋਟੀਫਿਕੇਸ਼ਨ ਬਾਰੇ ਉੱਥੇ ਆਪਾਂ ਉਹਨਾਂ ਸਾਹਮਣੇ ਗੱਲ ਰੱਖੀ, ਉਹਨਾਂ ਨੇ ਇਹ ਗੱਲ ਕਹੀ ਕਿ ਜੋ ਤੁਹਾਡਾ ਨੋਟੀਫਿਕੇਸ਼ਨ ਹੈ, ਉਹਦੇ ਪ੍ਰਤੀ ਅਸੀਂ ਉੱਤੇ ਤੱਕ ਪੂਰੀ ਖਬਰ ਲੈ ਕੇ ਤੁਹਾਨੂੰ ਦੱਸਾਂਗੇ। ਜੋ ਆਪਾਂ ਨੂੰ ਟਾਈਮ ਦਿੱਤਾ ਤੇ ਉਹਨਾਂ ਨੇ ਇੱਕ ਇਹ ਵੀ ਗੱਲ ਦਾ ਆਸ਼ਵਾਸਨ ਦਿੱਤਾ ਹੈ ਕਿ 14 ਤਰੀਕ ਨੂੰ ਤੁਹਾਡੇ ਨਾਲ ਅਸੀਂ ਆਪ ਜਾ ਕੇ ਖੁਦ ਸਿੱਖਿਆ ਮੰਤਰੀ ਨੂੰ ਤੁਹਾਨੂੰ ਮਿਲਾਵਾਂਗੇ ਤੇ ਇਸ ਚੀਜ਼ ਤੇ ਆਪਾਂ ਜੋ ਅੱਗੇ ਦਾ ਪ੍ਰੋਗਰਾਮ ਉਸ ਹਿਸਾਬ ਨਾਲ ਨਜਿੱਠਾਂਗੇ, ਜਿਸ ਹਿਸਾਬ ਨਾਲ ਆਪਾਂ ਨੂੰ ਇਨਫੋਰਮੇਸ਼ਨ ਕਮੇਟੀ ਦੇਗੀ ਤੇ ਉਸ ਹਿਸਾਬ ਨਾਲ ਆਪਾਂ ਚੱਲਾਂਗੇ। ਸਤਿ ਸ਼੍ਰੀ ਅਕਾਲ।
ਹਾਂਜੀ ਸਟੂਡੈਂਟ, ਸਤਿ ਸ਼੍ਰੀ ਅਕਾਲ ਜੀ। ਅੱਜ ਜਿਵੇਂ ਮੇਰੇ ਸਾਥੀ ਗੁਰਪ੍ਰੀਤ ਸਰ ਤੇ ਰਾਹੁਲ ਕੰਬੋਜ ਜੀ ਨੇ ਤੁਹਾਨੂੰ ਸਾਰਾ ਜਿਹੜਾ ਵਿਚਾਰ ਚਰਚਾ ਜਿਹੜੀ ਅੱਜ ਹੋਈ ਹੈ MLA Goldy Kamboj ਜੀ ਨਾਲ, ਉਹ ਤੁਹਾਨੂੰ ਦੱਸ ਦਿੱਤੀ ਹੈ ਸਟੈਪ ਬਾਏ ਸਟੈਪ। ਮੰਤਰੀ ਸਾਹਿਬ ਨੇ ਸਾਡੇ ਕੋਲ ਫੌਰੀ ਤੌਰ ਤੇ ਮੌਕੇ ਤੇ ਬੈਠੇ ਉੱਥੇ ਫੋਨ ਲਾਇਆ ਗੁਲਸ਼ਨ ਛਾਬੜਾ ਜੀ ਨੂੰ, ਔਰ ਉਹਨਾਂ ਨੇ ਕਿਹਾ ਵੀ ਮੈਂ ਤੁਹਾਨੂੰ 11-12 ਵਜੇ ਤੱਕ ਦਾ ਮੈਸੇਜ ਮਤਲਬ ਲਾ ਕੇ ਦੱਸਾਂਗਾ ਵੀ ਕੀ ਪ੍ਰੋਸੈਸ ਹੈ, ਅੱਗੇ ਦੀ ਪ੍ਰਕਿਰਿਆ ਕੀ ਹੈ। ਤੇ ਜਿਹੜਾ ਕੱਲ੍ਹ ਦਾ ਪ੍ਰੋਟੈਸਟ ਦੇ ਬਾਬਤ ਆਪਾਂ ਤੁਹਾਨੂੰ ਸੂਚਨਾ ਦਿੱਤੀ ਸੀਗੀ, ਉਹ ਫਿਲਹਾਲ ਹਾਲ ਦੀ ਘੜੀ ਮੁਲਤਵੀ ਕੀਤਾ। ਅਗਲੇ ਦਾ ਜੋ ਵੀ ਐਕਸ਼ਨ ਹੋਊਗਾ, ਇੱਕ ਹੋਰ ਮੰਤਰੀ ਸਾਹਿਬ ਨੇ, MLA ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ 14 ਤਰੀਕ ਨੂੰ ਮੈਂ ਤੁਹਾਡੇ ਨਾਲ ਖੁਦ ਚੱਲ ਕੇ ਫੇਸ ਟੂ ਫੇਸ ਮੰਤਰੀ ਸਾਹਿਬ ਨਾਲ ਗੱਲ ਕਰਵਾਵਾਂਗਾ ਤੇ ਤੁਹਾਡਾ ਉੱਥੇ ਜਾ ਕੇ ਠੋਸ ਜਿਹੜਾ ਹੈਗਾ ਤੁਹਾਡੀ ਮੰਗ ਉੱਥੇ ਰੱਖਾਂਗਾ, ਉਸ ਦਾ ਕੋਈ ਨਾ ਕੋਈ ਜ਼ਰੂਰ ਹੱਲ ਕੱਢਾਂਗੇ। ਤਾਂ ਆਪਾਂ ਸਰਕਾਰ ਨਾਲ ਮੁਕਾਬਲਾ ਲੜਦੇ ਰਹਾਂਗੇ। ਪੇਪਰ ਦੇ ਬਾਬਤ ਤੁਸੀਂ ਕਿਸੇ ਵੀ ਤਰੀਕੇ ਦੇ ਮਾਨਸਿਕ ਡਿਪਰੈਸ਼ਨ ਦੇ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਆਪਣੇ ਉੱਪਰ ਬੋਝ ਨਾ ਲਓ, ਤਿਆਰੀ ਆਪਣੀ ਨਿਰੰਤਰ ਜਾਰੀ ਰੱਖੋ, ਪੇਪਰ ਕਰਵਾ ਕੇ ਛੱਡਾਂਗੇ। ਭਾਵੇਂ ਕਿ ਯੂਨੀਅਨ ਨੂੰ ਕਿਸੇ ਤਰੀਕੇ ਦੀ ਵੀ ਕੋਈ ਵੀ ਕੁਰਬਾਨੀ, ਕੋਈ ਵੀ ਸੰਘਰਸ਼, ਕਿਸੇ ਤਰੀਕੇ ਦਾ ਪ੍ਰੋਟੈਸਟ, ਚਾਹੇ ਮੰਤਰੀ ਸਾਹਿਬ ਨੂੰ ਮਿਲਣਾ ਹੋਵੇ, ਚਾਹੇ ਮੀਟਿੰਗਾਂ ਕਰਨੀਆਂ ਹੋਣ, ਚਾਹੇ ਚੰਡੀਗੜ੍ਹ ਜਾਣਾ ਪਵੇ, ਚਾਹੇ ਤੁਸੀਂ ਜਿਵੇਂ ਕੱਲ੍ਹ ਵੇਖਿਆ DC madam ਨੂੰ ਮੰਗ ਪੱਤਰ ਦਿੱਤਾ, ਕਿਸੇ ਵੀ ਤਰੀਕੇ ਦੀ ਯੂਨੀਅਨ ਆਪਣੀ ਕੋਈ ਕੋਰ ਕਸਰ ਨਹੀਂ ਛੱਡੇਗੀ, ਪੇਪਰ ਦਾ ਹੱਲ ਕਰਵਾ ਕੇ ਰਹੂਗੀ। ਤੁਸੀਂ ਬਿਲਕੁਲ ਅਪਡੇਟ ਰਿਹੋ ਯੂਨੀਅਨ ਦੇ ਚੈਨਲ ਦੇ ਨਾਲ, ਜੋ ਵੀ ਸਮੇਂ-ਸਮੇਂ ਦੀ ਅਪਡੇਟ ਹੁੰਦੀ ਹੈ ਉਸ ਦੇ ਬਾਬਤ ਤੁਸੀਂ ਬਿਲਕੁਲ ਜਾਗਰੂਕ ਰਹੋ ਤੇ ਯੂਨੀਅਨ ਨੂੰ ਆਪਦੀ ਬਿਲਕੁਲ ਸਪੋਰਟ ਕਰਦੇ ਰਹੋ, ਚਾਹੇ ਫਾਈਨੈਂਸ਼ੀਅਲ ਹੋਵੇ, ਕਿਉਂਕਿ ਪੈਸੇ ਦੇ ਬਗੈਰ ਕਿਤੇ ਵੀ ਆਉਣਾ ਜਾਣਾ ਹੈ ਬਹੁਤ ਮੁਸ਼ਕਲ ਆ। ਅੱਜ ਹੁਣ ਸਵੇਰ ਦੇ 8 ਵਜੇ ਦੇ ਘਰੋਂ ਚੱਲੇ ਹੋਏ ਸੀਗੇ ਤੇ ਹੁਣ ਮੀਟਿੰਗ ਕਰਕੇ MLA ਸਾਹਿਬ ਨਾਲ ਵਾਪਸ ਆ ਰਹੇ ਹਾਂ। ਤੇ ਕੋਈ ਵੀ ਚੀਜ਼ ਦੀ ਲੋੜ ਹੁੰਦੀ ਹੈ ਤੇ ਉਹਦੇ ਵਾਪਸ ਤੇ ਆਪਾਂ ਨੂੰ ਪੈਸੇ ਦੀ ਤੇ ਤੁਹਾਡੀ ਸਪੋਰਟ ਦੀ ਜ਼ਰੂਰ ਲੋੜ ਹੁੰਦੀ ਹੈ ਤੇ ਆਪਾਂ ਪੇਪਰ ਜ਼ਰੂਰ ਕਢਵਾ ਕੇ ਹਟਾਂਗੇ। ਉਸ ਦੇ ਵਾਸਤੇ ਤੁਸੀਂ ਕਿਸੇ ਵੀ ਤਰੀਕੇ ਦੇ ਡਿਪਰੈਸ਼ਨ ਦੇ ਵਿੱਚ ਨਾ ਆਓ, ਤਿਆਰੀ ਆਪਣੀ ਨਿਰੰਤਰ ਜਾਰੀ ਰੱਖੋ, ਪੇਪਰ ਆਪਾਂ ਕਢਵਾ ਕੇ ਹਟਾਂਗੇ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀ।